ਚਲੋ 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 ਚਲਿਓ ਜੀ ਫੂਟ ਪਣਾ ਰਿਹਾ ਹੈ ਦੇਖੋ ਜਦੋਂ ਲੱਗ ਜਾਂਦੀ ਹੈ ਚਲੋ ਆਹ ਰਿਹਾ ਹੈ ਲੈ ਕੇ ਥੋੜੀ ਛੱਡ ਦੋ ਚਲੋ ਜੀ ਚੰਖਾ ਲਓ ਜੀ ਮੇਰੇ ਸਾਹਿਬ ਲੋ ਜਨਾਬ ਇਹਦੀ ਸਾਹ ਦੇਖ ਸਕਦੇ ਹੋ ਰੋਲ ਮੇਰੇ ਸਾਹਿਬ ਅੱਜ ਬੂਟੇ ਮੰਡੇ ਜਾ ਰਹੇ ਨੇ ਧੰਨਵਾਦ ਦੋਰਾ ਐ ਨੂੰ ਸੰਗੋਗ ਦਾ ਕਹਿ ਸਕਦਾ ਕਿਉਂਕਿ ਬੀਟੀਆ ਦੀ ਵੱਡੀ ਮੀਟਿੰਗ ਸੀ ਬਿਲਕੁਲ ਜਿਹੜਾ ਸਰਦਾਰ ਰੁਪਨ ਸਿੰਘ ਮਾਲੀ ਦੀ ਅਗਵਾਈ ਤੇ ਸਰਕਾਰ ਨੇ ਜਿਹੜਾ ਪਿਛਲੇ 2 ਸਾਲਾਂ ਦੇ ਵਿੱਚ ਕੰਮ ਕੀਤੇ ਆ ਰਹੇ ਨੇ ਸੋ ਸ੍ਰੀ ਕਾਰਜਕਾਰੀ ਦੇ ਮੱਦੇਨਜ਼ਰ ਸੰਗਰੂਰ ਦੇ ਲੋਕਾਂ ਨੇ ਸਾਡੇ ਭਰਾ ਗੁਰਮੀਤ ਸਿੰਘ ਜੀ ਦੇ ਪੌਣੇ 2 ਲੱਖ ਦੀ ਲੀਡ ਦੇ ਨਾਲ ਜਿਹੜਾ ਫਤਵੇ ਦੇ ਨਾਲ ਸੰਗਰੂਰ ਤੋਂ ਜਿਹੜਾ ਜਤਾਇਆ ਹੈਗਾ ਸੋ ਸੰਗਰੂਰ ਦੇ ਲੋਕਾਂ ਦਾ ਵੋਟਰਾਂ ਦਾ ਸਾਡੇ ਸਾਰੇ ਪਾਰਟੀ ਵਰਕਰਾਂ ਦਾ ਧੰਨਵਾਦ ਸਾ ਤੋਂ ਨੂੰ ਬੜਾ ਛੋਟਾ ਰਹਿ ਜਾਂਦਾ ਔਰ ਜਿੱਥੇ ਆ ਸਾਰੇ ਜਿਹੜੇ ਪੂਰੀ ਮਨਾਈ ਜਾ ਰਹੀ ਹੈ ਉਹ ਵੀ ਅੱਜ ਦਾ ਦੇਣ ਕਿਉਂਕਿ ਵਾਤਾਵਰਨ ਵਿਭਾਗ ਤੋਂ ਅੱਜ ਜਿਹੜਾ ਪ੍ਰੋਜੈਕਟ ਜਿਹੜਾ ਬਣਾਇਆ ਜਾ ਰਿਹਾ ਹੈ ਉਹ ਸਾਡੀ ਟੀਮ ਦੀ ਸਾਰਿਆਂ ਦੀ ਜਿਹੜੀ ਆਈਡੀਆ ਸੀ ਕਿ ਉਹ ਦੇਣ ਦੀ ਹੈ ਚਲੋ ਪੂਰੀ ਧੰਨਵਾਦ ਦੇ ਰੂਪ ਦੇ ਵਿੱਚ ਜਾਂ ਲਾ ਲੋ ਕਿ ਕਿਸੇ ਦੇ ਵਿੱਚ ਲੱਡੂ ਵੰਡਣ ਦੀ ਜਗ੍ਹਾ ਤੇ ਉੱਤੇ ਅਸੀਂ ਜਿਹੜੇ ਅੱਜ ਬੁਤੇ ਨੇ ਜਿਹੜੇ ਅਸੀਂ ਉਹਨਾਂ ਨੂੰ ਵੰਡਣ ਦੀ ਜਿਹੜੀ ਪਹਿਲ ਕੀਤੀ ਹੈ ਕਿਉਂਕਿ ਅੱਜ ਜਿਹੜਾ ਸਾਡਾ ਸਾਰਾ ਮੁਲਕ ਹੈ ਅਸੀਂ ਦੇਖ ਰਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਅਸੀਂ ਇੱਕ ਹੀਟ ਵੇਵ ਦੇ ਵਿੱਚ ਜਿਹੜੇ ਅਸੀਂ ਨਿਕਲ ਰਹੇ ਸੀ 47 48 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਸਾਰਿਆਂ ਨੇ ਕੈਂਪੇਨ ਵੀ ਕੀਤੀ ਆ ਤੋ ਉਸ ਤੋਂ ਬਾਅਦ ਅਸੀਂ ਰਲ ਮਿਲ ਕੇ ਹੁਣ ਅਸੀਂ ਚਾਹੁੰਦੇ ਆ ਕਿ ਅਸੀਂ ਹੰਬੜਾ ਮਾਰੀਏ ਕਿਉਂਕਿ ਪਹਿਲਾਂ ਵੀ ਸਰਦਾਰ ਭਗਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਨਾਮ ਤੇ ਅਸੀਂ ਜਿਹੜੀ ਇੱਕ ਹਰੀਆਵਲ ਲਹਿਰ ਵੀ ਜਿਹੜੀ ਪੰਜਾਬ ਦੇ ਵਿੱਚ ਚਲਾਈ ਹੋਈ ਆ ਔਰ ਸੰਗਰੂਰ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਅਸੀਂ ਜਿਹੜੇ ਬੂਟੇ ਲਾ ਰਹੇ ਆ ਮੰਰੇਗਾ ਦੇ ਤਹਿਤ ਹਰ 200 ਬੂਟੇ ਦੇ ਬਾਗਰ ਨਾਲ ਤਾਂ ਇੱਕ ਇੱਕ ਬੰਦੇ ਨੂੰ ਰੋਜ਼ਗਾਰ ਮਿਲ ਜਾਂਦਾ 100 ਦਿਨ ਦੀ ਗਰੰਟੀ ਹੋ ਜਾਂਦੀ ਹੈ ਤੇ ਨਾਲੇ ਜਿਹੜੀ ਸਾਡੇ ਵਾਤਾਵਰਨ ਦੇ ਜਿਹੜੇ ਉਹਦੇ ਸੁਧਾਰਾਂ ਦੇ ਵੱਲ ਜਿਹੜੀ ਕਮੇਡੀ ਜਿਹੜੀ ਪੈਲ ਹੋ ਜਾਂਦੀ ਸੋ ਉਸੇ ਪਹਿਰ ਨੂੰ ਅੱਗੇ ਵਧਾਉਂਦੇ ਹੋਏ ਅੱਜ ਜਿਹੜਾ ਧੰਨਵਾਦ ਦੇ ਰੂਪ ਦੇ ਵਿੱਚ ਲਾਂ ਲੋ ਜਾ ਕੁਛੀ ਦੇ ਵਿੱਚ ਲੱਡੂਆਂ ਦੀ ਜਗ੍ਹਾ ਦੇ ਉੱਤੇ ਅਸੀਂ ਜਿਹੜੇ ਅੱਗੇ ਬੁੱਟੇ ਜਿਹੜੇ ਵੰਡੇ ਐ ਐਮਐਲ ਸਾਹਿਬ ਇਹ ਨਿਵੇਕਲਾ ਧੰਨਵਾਦ ਆ ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਧੰਨਵਾਦ ਕਰਨ ਲਈ ਲੱਡੂ ਵੰਡੇ ਜਾਂਦੇ ਨੇ ਮਠਾਈਆਂ ਵੰਡੀਆਂ ਜਾਂਦੀਆਂ ਨੇ ਢੋਲ ਵਜਾਏ ਜਾਂਦੇ ਨੇ ਲੇਕਿਨ ਉਹਦੀ ਥਾਂ ਤੇ ਵਾਤਾਵਰਣ ਨੂੰ ਹੋਰ ਚੰਗਾ ਕਰਨ ਲਈ ਬੁੱਟੇ ਵੰਡੇ ਜਾ ਰਹੇ ਨੇ ਆਪਨ ਪੁਣਾ ਦੇਖੋ ਕਿਉਂਕਿ ਇਹ ਜ਼ਰੂਰੀ ਹੈ ਔਰ ਅਸੀਂ ਇਸ ਜਿਹੜੀ ਮੌਸਮ ਤੋਂ ਅਸੀਂ ਜਿਹੜੇ ਪਿਛਲੇ ਦਿਨ ਜਿਹੜੀ ਹੀਟ ਵੇਵ ਨੂੰ ਅਸੀਂ ਸਾਰਿਆਂ ਨੇ ਦੇਖਿਆ ਬੱਚਿਆਂ ਦਾ ਬਜ਼ੁਰਗਾਂ ਦਾ ਜਿਹੜਾ ਘਰਾਂ ਤੋਂ ਨਿਕਲਣਾ ਜਿਹੜਾ ਬਹੁਤ ਔਖਾ ਹੋਇਆ ਪਿਆ ਔਰ ਇਹ ਹੈ ਕਲਾਈਮੇਟ ਚੇਂਜ ਹੈ ਵਰਲਡ ਲੈਵਲ ਦੀ ਹੈ ਪਰ ਇਹਦੀ ਸੁਵਾਕ ਹਰ ਇੱਕ ਨੂੰ ਆਪਣਾ ਜਿਹੜਾ ਫਰਜ਼ ਸਮਝਦੇ ਹੋਏ ਸਰਕਾਰਾਂ ਵੀ ਆਪਣਾ ਰੋਲ ਅਦਾ ਕਰ ਰਹੀਆਂ ਨੇ ਔਰ ਕਰਨਾ ਵੀ ਚਾਹੀਦਾ ਤੇ ਲੋਕਾਂ ਨੂੰ ਵੀ ਜਿਹੜਾ ਆਪਣਾ ਵੰਡਾ ਜੋੜਨਾ ਜਿਹੜਾ